ਉਹ ਦੋ ਰੁੜ੍ਹ ਗਈਆਂ, ਉਹਨਾਂ ਨੂੰ ਕੱਢ ਕੇ ਲਿਆਂਦਾ ਸੀ ਝੋਨੇ ਵਿੱਚੋਂ। ਤੇ ਉਹ
ਸੋ ਜਿਵੇਂ ਕਿ ਤੁਹਾਨੂੰ ਪਤਾ, ਹਰ ਸਾਲ ਦੀ ਤਰ੍ਹਾਂ ਇਸ ਵਾਰ ਫਿਰ Punjab ਦੇ ਪਿੰਡਾਂ ਦੇ ਵਿੱਚ ਜਿਹੜੇ ਦਰਿਆ ਦੇ ਨਾਲ ਜਾਂ ਦਰਿਆਵਾਂ ਦੇ ਏਰੀਆ ਦੇ ਨੇੜੇ-ਨੇੜੇ ਪਿੰਡ ਆ, ਉਹਨਾਂ ਦੇ ਵਿੱਚ ਹੜ੍ਹ ਆ ਰਹੇ ਆ, ਪਾਣੀ ਨਾਲ ਪਿੰਡ ਡੁੱਬ ਰਹੇ ਆ। ਸੋ ਮੈਂ ਤੁਹਾਡਾ ਆਪਣਾ ਆਕਾਸ਼ਦੀਪ ਸਿੰਘ Punjablocalvibes ਤੋਂ। ਸੋ ਆਪਾਂ ਇਸ ਟਾਈਮ ਖੜੇ ਆ ਜੀ ਸਤਲੁਜ ਦਰਿਆ ਦੇ ਕੰਢੇ ਤੇ। ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰਾ ਸਤਲੁਜ ਦਰਿਆ ਵਾ, ਪਾਣੀ ਤੁਸੀਂ ਦੇਖ ਸਕਦੇ ਹੋ ਕਿੱਥੇ ਕਿੱਥੇ ਤੱਕ ਪਾਣੀ ਆ ਚੁੱਕਿਆ ਵਾ। ਸੋ ਪਿੱਛੇ ਸਾਰਾ ਬਾਰਡਰ ਏਰੀਆ ਵਾ, ਇੱਧਰ ਹੈਗਾ ਜੀ ਮੱਲਾਂ ਵਾਲਾ। ਸੋ ਇਸ ਟਾਈਮ ਤੁਸੀਂ ਚੈੱਕ ਕਰ ਸਕਦੇ ਹੋ ਦਰਿਆ ਦਾ ਜਿਹੜਾ ਵਹਾਅ ਵਾ, ਪਾਣੀ ਦੀ ਤੁਸੀਂ ਸਪੀਡ ਵੀ ਚੈੱਕ ਕਰ ਸਕਦੇ ਹੋ, ਪਿੱਛੇ ਪਾਣੀ ਦੀ ਸਪੀਡ ਕਿੰਨੀ ਤੇਜ਼ੀ ਨਾਲ ਜਾ ਰਹੀ ਆ। ਫਿਰ ਵੀ ਕਹਿ ਰਿਹਾ ਕਿ ਹਜੇ ਬਾਰਿਸ਼ ਦਾ ਮੌਸਮ ਵੀ ਹੈਗਾ ਵਾ, ਹੁਣੇ ਵੀ ਥੋੜਾ ਥੋੜਾ ਮੀਂਹ ਪੈ ਰਿਹਾ ਸੀ। ਤੁਸੀਂ ਧਿਆਨ ਨਾਲ ਦੇਖੋ, ਇਧਰਲੇ ਪਾਸੇ ਹੈਗਾ ਜੀ ਗੱਟੀ ਰਾਜੂ ਕੇ ਪਿੰਡ, ਉਧਰਲੇ ਪਾਸੇ ਵੀ ਬਹੁਤ ਪਾਣੀ ਜਾ ਚੁੱਕਿਆ ਵਾ। ਤੁਹਾਨੂੰ ਆਪਾਂ ਉੱਥੇ ਜਾ ਕੇ ਵੀ ਪੂਰਾ ਵਿਊ ਦਿਖਾਵਾਂਗੇ। ਬਾਕੀ ਤੁਸੀਂ ਦੂਰ ਦੂਰ ਤੱਕ ਦੇਖੋ, ਪਿੱਛੇ ਜਿਹੜੀਆਂ ਮੋਟਰਾਂ ਵਾ ਉਹ ਵੀ ਪਾਣੀ ਨਾਲ ਡੁੱਬ ਚੁੱਕੀਆਂ ਵਾ। ਪਿੱਛੇ ਤੱਕ ਦੇਖੋ, ਜਿੱਧਰਲੇ ਪਾਸੇ ਤੁਸੀਂ ਦੇਖੋਗੇ ਲਾਸਟ ਤੱਕ ਤੁਹਾਨੂੰ ਪਾਣੀ ਪਾਣੀ ਨਜ਼ਰ ਆਊਗਾ, ਕਿਉਂਕਿ ਮੀਂਹ ਵੀ ਬਹੁਤ ਪੈ ਰਿਹਾ ਵਾ ਕੁਝ ਦਿਨਾਂ ਦੇ ਵਿੱਚ। ਸੋ ਪਾਣੀ ਉੱਪਰ ਉੱਪਰ ਤੱਕ ਆ ਰਿਹਾ ਵਾ। ਇਧਰਲੇ ਪਾਸੇ ਦੁਲਚੀ ਕੇ ਆ ਜਿਹੜਾ, ਉੱਥੇ ਵੀ ਪਾਣੀ ਉੱਪਰ ਤੱਕ ਆ ਗਿਆ ਵਾ। ਆਪਾਂ ਤੁਹਾਨੂੰ ਪੁਆਇੰਟ ਟੂ ਪੁਆਇੰਟ ਇੱਕ ਇੱਕ ਵਿਊ ਦਿਖਾਵਾਂਗੇ। ਸੋ ਹਰ ਪਾਸੇ ਤੁਹਾਨੂੰ ਪਾਣੀ ਦਿਸੂਗਾ, ਪਾਣੀ ਦੀ ਸਪੀਡ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਹਮਣੇ ਦੇਖੋ ਧਿਆਨ ਨਾਲ। ਸੋ ਕਈ ਪਿੰਡ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਆ। ਤੁਹਾਨੂੰ ਆਪਾਂ ਪੁਆਇੰਟ ਟੂ ਪੁਆਇੰਟ ਸਾਰਾ ਦਿਖਾਵਾਂਗੇ, ਆਪਣੇ ਨਾਲ ਜੁੜੇ ਰਹੋ।
ਹਾਂਜੀ, ਹੁਣ ਅਸੀਂ ਆਏ ਆ ਅਲੀਕੇ ਤੋਂ ਥੋੜਾ ਜਿਹਾ ਅੱਗੇ ਹਬੀਬਕੇ, ਤੇ ਹਬੀਬਕੇ ਦੇ ਜਿਹੜਾ ਨਾਲ ਲੱਗਦਾ ਸਾਰਾ ਦਰਿਆ ਜਿਹੜਾ ਲੰਘ ਰਿਹਾ ਵਾ, ਤਾਂ ਅਸੀਂ ਤੁਹਾਨੂੰ ਪਿੱਛੇ ਇਹਦੀਆਂ ਫੋਟੋਆਂ ਵੀ ਵਿਖਾਵਾਂਗੇ ਵੀ ਦੇਖੋ ਕਿਵੇਂ ਇੱਥੋਂ ਦੇ ਟੁੱਟਣ ਦੇ ਆਸਾਰ ਬਹੁਤ ਜ਼ਿਆਦਾ ਬਣ ਚੁੱਕੇ ਨੇ। ਤੇ ਸਾਡੇ ਨਾਲ ਮੌਜੂਦਾ ਇਸ ਟਾਈਮ ਜਿਹੜੇ ਸਰਪੰਚ ਸਾਹਿਬ ਖੜੇ ਨੇ, ਤਾਂ ਹਬੀਬਕੇ ਪਿੰਡ ਦੇ ਸਰਪੰਚ ਸਾਹਿਬ ਨਾਲ ਅਸੀਂ ਗੱਲ ਕਰਾਂਗੇ, ਤਾਂ ਮੌਜੂਦਾ ਹਾਲਾਤ ਔਰ ਪਾਣੀ ਕਦੋਂ ਆਇਆ, ਸਾਰੀ ਇਹਦੇ ਬਾਰੇ ਜਾਣਕਾਰੀ ਲਵਾਂਗੇ। ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਾਂ ਤੁਸੀਂ ਪਲੀਜ਼ ਪਹਿਲਾਂ ਆਪਣਾ ਨਾਮ ਦੱਸੋ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਹਬੀਬਕੇ ਦਾ ਮੌਜੂਦਾ ਸਰਪੰਚ ਆ ਮੈਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੁਲਵੰਤ ਸਿੰਘ ਮੇਰਾ ਨਾਂ ਆ।
ਠੀਕ ਹੈ। ਤਾਂ ਸਰ ਦੱਸੋ ਵੀ ਕਦੋਂ ਪਾਣੀ ਆਪਣੇ ਤੱਕ ਪਹੁੰਚਿਆ ਜਾਂ ਆਪਣੇ ਪਿੰਡ ਵਾਲਿਆਂ ਨੂੰ ਕਦੋਂ ਪਤਾ ਲੱਗਾ ਤੇ ਹੁਣ ਮੌਜੂਦਾ ਹਾਲਾਤ ਕੀ ਨੇ?
ਮੌਜੂਦਾ ਹਾਲਾਤ ਮਾੜੇ ਹੀ ਆ।
ਅੱਛਾ ਜੀ।
ਬਹੁਤ ਜ਼ਿਆਦਾ, ਮਤਲਬ ਕਿ 15-20 ਦਿਨ ਹੋ ਗਿਆ ਪਾਣੀ ਚੱਲਦੇ ਨੂੰ। ਆ ਇੱਧਰ ਜ਼ਮੀਨ ਕਿਹੜੀ ਡਿੱਗੀ ਆ, ਇਹ ਅਜੇ ਵੀ ਡਿੱਗੀ ਜਾਂਦੀ ਆ।
ਓਕੇ। ਠੀਕ ਹੈ।
ਇਹ ਵੇਖੋ, ਜੇ 2-4 ਦਿਨ ਹੋਰ ਚੱਲਦਾ, ਇਹ ਬੰਨ ਟੁੱਟਣ ਦਾ ਖਤਰਾ ਪੂਰਾ।
ਠੀਕ ਹੈ। ਤੇ ਇਹ ਜਿਹੜਾ ਪਾਣੀ ਆ, ਇਹ ਆਪਣਾ ਉਹਦੇ ਨਾਲੋਂ ਘਟਿਆ ਜਾਂ ਉਹਦੇ ਨਾਲੋਂ ਵਧਿਆ? ਜਿਵੇਂ ਮੰਨ ਲਓ ਹੁਣ ਮੈਂ ਜ਼ਿਆਦਾ ਦਿਨਾਂ ਦੀ ਗੱਲ ਨਾ ਕਰਾਂ ਤਾਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਕਰ ਲੈਣਾ ਵੀ ਪਾਣੀ ਉਹਦੇ ਨਾਲੋਂ ਜਿਹੜਾ ਥੋੜਾ ਵੱਧ ਗਿਆ ਜਾਂ ਘਟਿਆ ਵਾ?
ਇਹ 2 ਦਿਨ ਪਹਿਲੇ ਦਾ ਵਧਿਆ।
ਠੀਕ ਹੈ ਜੀ।
ਹਾਂਜੀ।
ਮਤਲਬ ਕਿੰਨਾ ਕੁ ਆਪਣਾ ਲੈਵਲ ਜਿਹੜਾ ਪਾਣੀ ਦਾ ਥੋੜਾ ਤਾਂਹ ਆਇਆ?
ਅੱਧੇ ਕੁ ਫੁੱਟ, ਪੌਣਾ ਫੁੱਟ ਇੱਥੇ ਕੁ ਹੋਇਆ।
ਠੀਕ ਹੈ। ਜਿਵੇਂ ਕਿ ਮੈਂ ਨਾ 2023 ਦੇ ਵਿੱਚ ਵੀ ਜਦੋਂ ਆਪਣੇ ਇੱਥੇ ਪਾਣੀ ਆਇਆ ਸੀ ਤਾਂ ਮੈਂ ਵੀਡੀਓ ਕੱਢ ਕੇ ਗਿਆ ਸਾਂ, ਤੇ ਉਦੋਂ ਵੀ ਪਾਣੀ ਬਹੁਤ ਜ਼ਿਆਦਾ ਸੀ, ਪਰ ਜੇ ਸੋਚਿਆ ਜਾਵੇ ਤਾਂ 1988 ਦੇ ਹਿਸਾਬ ਨਾਲ ਸੇਮ ਕੰਡੀਸ਼ਨ ਉਹੀ ਪੈਦਾ ਹੋਈ ਪਈ ਆ, ਕਿਉਂਕਿ ਹਰੀਕੇ ਤੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ ਵਾ। ਜਿਵੇਂ ਮੱਲਾਂ ਵਾਲੇ ਦੇ ਪਿੰਡ ਦੇ ਨਾਲ ਮੁੱਠਿਆਂ ਵਾਲਾ ਹੋ ਗਿਆ, ਇਹ ਸਾਰੇ ਪਿੰਡ ਜਿਹੜੇ ਆ ਤਕਰੀਬਨ ਡੁੱਬ ਚੁੱਕੇ ਨੇ। ਧੀਰਾ ਘਰ ਆ ਜਿਹੜਾ, ਉੱਥੇ ਹਮੇਸ਼ਾ ਹਰ ਤਰ੍ਹਾਂ ਹੀ ਪਾਣੀ ਆ ਜਾਂਦਾ ਵਾ।
ਸੋ ਅਸੀਂ ਇੱਥੇ ਵੀ ਆਏ ਆ। ਸੋ ਤੁਹਾਡੇ ਕੀ ਮਨ ਦੇ ਵਿੱਚ ਕੀ ਆ ਵੀ ਆਪਾਂ ਨੂੰ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਇੱਥੇ ਵੀ ਕੱਲ੍ਹ ਨੂੰ ਸਮਾਂ ਜਿਹੜਾ ਵਾ ਮਤਲਬ ਇੱਥੇ ਐਵੇਂ ਦਾ ਅੱਗੇ ਤੋਂ ਆਵੇ ਨਾ, ਕਿਉਂਕਿ ਮੈਨੂੰ ਪਤਾ ਵੀ ਜੇ ਸਾਡੇ ਘਰ ਦਾ 10 ਰੁਪਏ ਦਾ ਖਰਚਾ ਵੀ ਹੋ ਜੇ ਤਾਂ ਅਸੀਂ 20 ਵਾਰੀ ਸੋਚਦੇ ਆ। ਤਾਂ ਮੈਂ ਇੱਥੋਂ ਦੇ ਕਿਸਾਨਾਂ ਦਾ ਵੈਸੇ ਹੀ ਦਿਲੋਂ ਧੰਨਵਾਦ ਕਰਦਾ ਵੀ ਯਾਰ ਇੱਕ ਤਾਂ ਸੇਵਾ ਬਹੁਤ ਕਰਦੇ ਨੇ, ਇੱਕ ਜਿਹੜਾ ਐਡਾ ਵੱਡਾ ਜਿਗਰਾ ਝੱਲਦੇ ਨੇ ਵੀ ਆਪਣੀਆਂ ਸਾਰੀਆਂ ਜ਼ਮੀਨਾਂ ਜਿਹੜੀਆਂ ਇੱਕ ਵਾਰੀ ਮਿੱਟੀ ਕਰ ਲੈਂਦੇ ਆ ਪਰ ਫਿਰ ਉਗਾਉਣ ਦੀ ਆਪਣੀ ਚਾਹਤ ਰੱਖਦੇ ਨੇ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਆ, ਇੱਕ ਦੋ ਨੋਚਾਂ ਨੇ ਕਿਹੜੀਆਂ ਕੰਪਲੀਟ ਸਹੀ ਆ, ਦੂਜੀਆਂ ਸਾਰੀਆਂ ਤਿੰਨ ਚਾਰ ਨੋਚਾਂ ਸਾਰੀਆਂ ਬੇਕਾਰ ਹੋਈਆਂ ਪਈਆਂ।
ਜੀ ਜੀ। ਜਿਵੇਂ ਸਰਪੰਚ ਸਾਹਿਬ ਦੀ ਗੱਲ ਸੁਣਦਿਆਂ ਨਾਲ ਮੈਂ ਤੁਹਾਨੂੰ ਆਹ ਵਿਖਾਉਣਾ ਵੀ ਜੇ ਤੁਸੀਂ ਕੈਮਰਾ ਇੱਥੇ ਵਿਖਾਓਗੇ ਤਾਂ ਇਹ ਵੀ ਇੱਕ ਨੌਚ ਜਿਹੜੀ ਤਕਰੀਬਨ ਡਿੱਗਣ ਵਾਲੀ ਹੋਈ ਪਈ ਆ, ਬਿਲਕੁਲ ਇਹਦੇ ਕਰੈਕ ਪੈ ਚੁੱਕੇ ਨੇ ਕਿਉਂਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਬਹੁਤ ਜ਼ਿਆਦਾ ਵਾ। ਸੋ ਮੈਂ ਤੁਹਾਡੇ ਨਾਲ ਪ੍ਰੋਪਰ ਸਹਿਮਤ ਆ, ਅਸੀਂ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਜ਼ਰੂਰ ਵਿਖਾਵਾਂਗੇ। ਤਾਂ ਇੱਕ ਅੱਧੇ ਤੁਹਾਡੇ ਪਿੰਡ ਦੇ ਹੋਰ ਕਿਸੇ ਨਾਲ ਆਪਾਂ ਗੱਲ ਕਰ ਲੈਂਦੇ ਆ। ਤੇ ਹਾਂਜੀ ਸਰ, ਤੁਸੀਂ ਦੱਸੋ ਜੀ ਕੀ ਮਾਹੌਲ ਆਪਣੇ ਪਿੰਡ ਦਾ?
ਬਾਈ ਜੀ, ਜਿਹੜੀ ਮੇਰਾ ਨਾਮ ਗੁਰਮੀਤ ਸਿੰਘ ਹੈ, ਪਿੰਡ ਹਬੀਬਕੇ ਜੀ।
ਪਹਿਲਾਂ ਨਾਮ ਤੇ ਪਿੰਡ ਜ਼ਰੂਰ। ਠੀਕ ਹੈ ਜੀ।
ਬਾਈ ਜੀ, ਜਿਹੜੇ ਇਸ ਨੋਚ ਤੋਂ ਪਿੱਛੇ ਵਾਲੇ ਨੋਚ ਨਾ, ਉਹਦੇ ਹਾਲਾਤ ਇਹਦੋਂ ਵੀ ਮਾੜੇ ਆ।
ਓਕੇ ਜੀ।
ਠੀਕ ਆ, ਉਹਦੇ ਵਿਚਕਾਰ ਆ ਦੇਖੋ ਭਾਈ, ਆ ਨਾਲ ਤੋੜ ਕੰਧ ਸੀ, ਆ ਪੱਥਰਾਂ ਦੀ ਦੀਵਾਰ ਬਣੀ ਹੋਰ ਨੋਚ ਤੱਕ। ਠੀਕ ਹੈ, ਆ ਸਪੈਦਾ ਜੋ ਉਸ ਦਿਖਾਈ ਨਾ ਦੇਵੇ, ਬੰਨ ਤੋਂ ਸਹੀ ਦਿਖਾਈ ਦਿੰਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸਾਰੀ ਤਕਰੀਬਨ ਹੀ ਡਿੱਗ ਪਈ ਆ ਵਿੱਚ ਪਾਣੀ ਦੇ।
ਠੀਕ ਠੀਕ ਹੈ, ਠੀਕ ਹੈ।
ਠੀਕ ਆ, ਇੱਥੇ ਘੱਟ ਤੋਂ ਘੱਟ ਵੀ 25 ਤੋਂ 30 ਫੁੱਟ ਪਾਣੀ ਨਾਲ ਡੂੰਘਾ ਚੱਲ ਰਿਹਾ ਹੈ।
ਹੁਣ ਤੁਹਾਡੇ ਸੁਣਨ ਵਿੱਚ ਕੀ ਆ ਰਿਹਾ, ਪਿੱਛੋਂ ਦੀਆਂ ਕੀ ਖਬਰਾਂ ਨੇ, ਪਾਣੀ ਵਧੇਗਾ ਜਾਂ ਘਟੇਗਾ?
ਠੀਕ ਆ, ਪਿੱਛੋਂ ਭਾਈ ਪਾਣੀ ਕੱਲ੍ਹ ਦਾ ਰੁਕਿਆ ਹੀ ਖੜਾ ਉੱਥੇ ਹੀ ਤਕਰੀਬਨ ਹੀ।
ਓਕੇ।
ਠੀਕ ਆ, ਜਿੱਥੇ ਖੜਾ ਉੱਥੇ ਪਾਣੀ ਖੜਾ, ਅੱਗੇ ਨਹੀਂ ਵਧ ਰਿਹਾ। ਬਾਕੀ ਆ ਜਿਹੜੀ ਟਾਹ ਲੱਗ ਰਹੀ ਆ, ਦੇਖੋ ਇੱਧਰ ਨੂੰ ਦਿਖਾਓ, ਜਿਹੜਾ ਆ ਮੇਨ ਮੁੱਦਾ ਆਏ ਸਵੇਰੇ ਇੱਥੇ ਕਾਫੀ ਅਫਸਰ ਵੀ ਆਏ ਰਹੇ ਨੇ, ਫੌਜ ਵੀ ਆਈ ਏ।
ਮੇਨ ਮੁੱਦਾ ਆ ਕਿਹੜਾ ਚੱਲੀ ਜਾਂਦਾ।
ਮੇਨ ਮੁੱਦਾ ਹੈ ਕਿਉਂਕਿ ਕੱਲ ਇੱਥੋਂ ਜ਼ਿਆਦਾ ਝੋਨਾ ਇੱਧਰ ਨੂੰ ਸੀ।
ਮਤਲਬ ਤੁਸੀਂ ਕਹਿਣ ਦਾ ਭਾਵ ਵੀ ਪਹਿਲਾਂ ਇੱਥੋਂ ਤੱਕ ਸੀ, ਹੁਣ ਪਾਣੀ ਦਾ ਵਹਾਅ ਜੇ ਕਹੀਏ ਤਾਂ ਗੋਲ ਕਤਾਰੇ ਨਾਲ ਘੁੰਮਣ ਘੇਰੀ ਨਾਲ ਇਹ ਇਹਨੂੰ ਅੰਦਰ ਅੰਦਰ ਆਪਣੇ ਲਿਜਾ ਰਹੀ ਹੈ ਤੇ ਇਹ ਨਾਲ ਨਾਲ ਜ਼ਮੀਨ ਖੋਰ ਵੀ ਰਹੀ ਹੈ ਸਾਰੀ।
ਹਾਂ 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 ਆਹ ਜਿਹੜੀ ਘੁੰਮਣ ਘੇਰੀ ਅੰਦਰ ਅੰਦਰ ਥੱਲੋਂ ਥੱਲੋਂ ਜਾ ਰਹੀ ਆ। ਹਾਂ, ਹੋਰ ਵੀ ਰਹੀ ਆ। ਮੇਨ ਮੁੱਦਾ ਇਹਦਾ ਵੀ ਇਹਦਾ ਹੱਲ ਕੀਤਾ ਜਾਵੇ।
ਠੀਕ ਹੈ, ਠੀਕ ਹੈ,
ਠੀਕ ਆ ਨਾ, ਜੇ ਮਤਲਬ ਹੋਰ 2-4 ਦਿਨ ਚੱਲਿਆ ਨਾ ਤੇ ਬੰਨ ਦੇ ਬਿਲਕੁਲ ਨਾਲ ਲੱਗ ਜਾਣਾ। ਜੇ ਦੀਵਾਰ ਏ ਤੋਂ 10 ਫੁੱਟ ਥੱਲੇ ਹੋਵੇ ਦੀ ਡੂੰਘੀ, 15 ਫੁੱਟ ਹੋਵੇ ਦੀ, ਜੇ 25-30 ਫੁੱਟ ਥੱਲੇ ਹੋਵੇ ਦਾ ਡੂੰਘਾਈ 'ਚ ਤੇ ਦੀਵਾਰ ਕੀ ਕਰ ਲਏ ਦੀ।
ਠੀਕ ਠੀਕ ਹੈ, ਠੀਕ ਹੈ। ਚਲੋ ਅੱਛੀ ਗੱਲ ਆ ਵੀ ਜੇ ਪ੍ਰਸ਼ਾਸਨ ਆਪਣਾ ਆਣ ਕੇ ਜਾਂ ਕਿਸੇ ਤਰ੍ਹਾਂ ਦੀ ਮਦਦ ਕਰ ਦਿੰਦਾ ਵਾ ਤਾਂ ਬਹੁਤ ਵਧੀਆ, ਕਿਉਂਕਿ
ਬਹੁਤ ਵਧੀਆ ਹੈ, ਆਉਣ ਵਾਲੇ ਸਮੇਂ 'ਚ ਬੰਨ ਨੂੰ ਨੁਕਸਾਨ ਨਾ ਹੋਵੇ ਦਾ।
ਹੋਵੇਗਾ ਬਿਲਕੁਲ।
ਹਾਂਜੀ।
ਬਾਕੀ ਅਸੀਂ ਨਾਲ ਦੀ ਨਾਲ ਇਸ ਪਿੰਡ ਤੋਂ ਅੱਗੇ ਗੱਟੀ ਰਾਜੋ ਕੇ ਚਾਂਦੀ ਵਾਲੇ ਸਾਰੇ ਜਾ ਕੇ ਉੱਥੋਂ ਦੇ ਵੀ ਤੁਹਾਨੂੰ ਮਾਹੌਲ ਦੱਸਦੇ ਆਂ ਵੀ ਕੀ ਆ।
ਜਿਹੜੇ ਇੱਥੇ ਮਿੱਟੀ ਦੀਆਂ ਸੀਮੈਂਟ ਦੀਆਂ ਬੋਰੀਆਂ ਭਰੀਆਂ ਹੋਈਆਂ ਵਾ, ਇਹ ਦਰਿਆ ਦਾ ਜਿਹੜਾ ਬੰਨ ਟੁੱਟ ਰਿਹਾ ਵਾ, ਇਹ ਆਪਣੇ ਜਿਹੜੇ ਵੀਰ ਆ ਉਹਨੂੰ ਰੋਕਣ ਦੇ ਲਈ ਭਰ ਰਿਹਾ। ਨਾਲ ਦੀ ਨਾਲ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਪਿੰਡ ਨੇੜੇ ਨੇੜੇ ਆ, ਜਿਨ੍ਹਾਂ 'ਚ ਹਜੇ ਪਾਣੀ ਨਹੀਂ ਆਇਆ, ਪਾਣੀ ਨਾ ਆ ਸਕੇ। ਇਸ ਟਾਈਮ ਅਸੀਂ Ferozpur ਦੇ ਪਿੰਡ ਜੱਲੋਕੋ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਹਾਲਾਤ ਚੈੱਕ ਕਰ ਸਕਦੇ ਹੋ, ਸੜਕ ਤੇ ਮੈਂ ਖੜਾ ਵਾਂ, ਸੜਕ ਦੇ ਉੱਪਰ ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਉਧਰਲੇ ਪਾਸੋਂ ਦੀ। ਪਾਣੀ ਦਾ ਵਹਾਅ ਚੈੱਕ ਕਰੋ। ਇੱਥੇ ਤੁਸੀਂ ਵੀਰ ਲੱਗੇ ਆ, ਕੋਸ਼ਿਸ਼ ਪੂਰੀ ਕਰ ਰਹੇ ਆ ਤਾਂ ਕਿ ਪਾਣੀ ਰੋਕਿਆ ਜਾ ਸਕੇ, ਜ਼ਿਆਦਾ ਤੋਂ ਜ਼ਿਆਦਾ ਪਾਣੀ ਨਾ ਜਾਵੇ। ਬਾਕੀ ਪੂਰੇ ਆਪਣੇ ਵੀਰ ਲੱਗੇ ਆ, ਤੁਸੀਂ ਧਿਆਨ ਨਾਲ ਦੇਖੋ।
ਪਿੰਡ ਆ ਗਏ ਆ ਗੱਟੀ ਰਾਜੋ ਕੇ ਤੇ ਨਾਲ ਹੀ ਉਹਦੇ ਪਿੰਡ ਆ ਜੱਲੋ ਕੇ।
ਜਿੱਥੇ ਕਿ ਤੁਸੀਂ ਪਾਣੀ ਦਾ ਵਹਾਅ ਦੇਖ ਰਹੇ ਹੋ, ਜੇ ਮੈਂ ਇੱਧਰਲੇ ਪਾਸੇ ਕੈਮਰੇ ਦੀ ਨਿਗਾਹ ਮਗਰਾਵਾਂ ਤਾਂ ਦੇਖੋ ਵੀ ਕਿੰਨਾ ਤੇਜ਼ ਪਾਣੀ ਜਾ ਰਿਹਾ, ਇਹ ਸਾਰਾ ਫਸਲਾਂ ਨੂੰ ਜਾ ਰਿਹਾ ਵਾ। ਪਰ ਸੁਣਨ 'ਚ ਆ ਰਿਹਾ ਵੀ ਕੱਲ ਨਾਲੋਂ ਪਾਣੀ ਥੋੜਾ ਜਿਹਾ ਘਟਿਆ। ਬਾਕੀ ਕੀ ਸੱਚਾਈ ਆ ਉਹ ਆਪਾਂ ਇਹਨਾਂ ਕੋਲ ਪੁੱਛਾਂਗੇ ਪਿੰਡ ਵਾਸੀਆਂ ਤੋਂ। ਤਾਂ ਸਭ ਤੋਂ ਪਹਿਲਾਂ ਨਾਮ ਤੇ ਆਪਣਾ ਪਿੰਡ ਦਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਜੀ ਬਲਕਾਰ ਸਿੰਘ ਜੀ, ਪਿੰਡ ਜੱਲੋਗੇ, ਗੱਟੀ ਰਹੀਮੇ ਗਏ।
ਠੀਕ ਹੈ, ਠੀਕ ਹੈ ਜੀ। ਤੇ ਇਹ ਕੀ ਮਾਹੌਲ ਆ ਪਾਣੀ ਦਾ ਜੀ? ਕਦੋਂ ਆਇਆ ਸੀ ਆਪਣੇ ਪਿੰਡ 'ਚ ਪਾਣੀ?
ਸਰ, ਅੱਜ ਚੌਥਾ ਦਿਨ ਹੈ ਜੀ ਪਾਣੀ ਆਏ ਨੂੰ।
ਠੀਕ ਹੈ, ਠੀਕ ਹੈ, ਚੌਥਾ ਦਿਨ ਹੋ ਗਿਆ ਜੀ।
ਤੇ ਪਾਣੀ ਅੱਜ ਸਵੇਰ ਥੋੜਾ ਜਿਹਾ ਉਤਰਨ ਵਿੱਚ ਆਇਆ ਹੈ, ਲੇਕਿਨ ਹੁਣ ਫਿਰ ਵੱਧ ਰਿਹਾ ਹੈ। 6-7 ਇੰਚ ਫਿਰ ਦੁਬਾਰਾ ਵੱਧ ਚੁੱਕਾ ਹੈ ਘੰਟਾ ਇਸ ਤੋਂ ਘੰਟਾ ਪਹਿਲਾਂ ਫਿਰ ਦੁਬਾਰਾ ਵਧੀ ਜਾ ਰਿਹਾ ਹੈ। ਉਹ ਘਟਣ ਦਾ ਕਾਰਨ ਇਹ ਸੀਗਾ, ਇੱਕ ਬੰਨ ਟੁੱਟਿਆ ਪਾਕਿਸਤਾਨ ਨੂੰ, ਉਹਦੇ ਨਾਲ ਥੋੜਾ ਘਟਿਆ ਸੀ ਤੇ ਦੁਬਾਰਾ ਫਿਰ ਵਧਣਾ ਸ਼ੁਰੂ ਹੋ ਗਿਆ ਜੀ।
ਤੇ ਮਤਲਬ ਪਿੱਛੋਂ ਬੰਨ ਜਿਹੜਾ ਟੁੱਟਿਆ ਵਾ ਉਹ ਉਹਨਾਂ ਨੇ ਬੰਨ ਲਿਆ ਜਾਂ ਫਿਰ ਕੀ?
ਸਰ, ਸ਼ਾਇਦ ਹੋ ਸਕਦਾ ਉਹਦਾ ਲੈਵਲ ਇਕੁਅਲ ਹੋ ਗਿਆ ਹੋਵੇ, ਜਿਸ ਰੀਜਨ ਕਰਕੇ ਪਾਣੀ ਦੁਬਾਰਾ ਫਿਰ ਇੱਧਰ ਵਧਣ ਲੱਗ ਗਿਆ ਜੀ।
ਠੀਕ ਹੈ। ਤੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਮੈਂ ਸੜਕ ਦੇ ਉੱਪਰ ਬੈਠਾ ਹੋਇਆ ਵਾਂ ਤੇ ਭਾਜੀ ਹੁਣੀ ਜਿਹੜੇ ਆ ਸੜਕ ਟੁੱਟਣ ਕਾਰਨ ਬਿਲਕੁਲ ਖੜੇ ਹੋਏ। ਦੱਸੋ।
ਤੁਸੀਂ ਧਿਆਨ ਨਾਲ ਦੇਖੋ, ਸੜਕ ਦੇ ਉੱਪਰ ਕਿੰਨਾ ਤੇਜ਼ ਸਪੀਡ ਨਾਲ ਪਾਣੀ ਆ ਰਿਹਾ ਵਾ। ਇਧਰਲੇ ਪਾਸੋਂ ਪਾਣੀ ਆ ਰਿਹਾ ਤੇ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ। ਇਧਰਲੇ ਪਾਸੋਂ ਸਾਰਾ ਜਿਹੜਾ ਪਿੰਡ ਹੈਗਾ ਉਹ ਡੁੱਬਦਾ ਦਿਸ ਰਿਹਾ ਹੋਊਗਾ ਤੁਹਾਨੂੰ। ਤੁਸੀਂ ਧਿਆਨ ਨਾਲ ਨਿਗਾਹ ਮਾਰੋ।
ਬਾਕੀ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਹੁਣ ਤੁਹਾਡੇ ਪਿੱਛੋਂ ਸੁਣਨ 'ਚ ਕੀ ਆ ਰਿਹਾ, ਵੀ ਪਾਣੀ ਘਟੇਗਾ ਜਾਂ ਵਧੇਗਾ?
ਪਾਣੀ ਸਰ ਪਿੱਛੋਂ ਤਾਂ ਇਹੀ ਆਵਾਜ਼ਾਂ ਆ ਰਹੀਆਂ ਵੀ ਪਾਣੀ ਵੱਧ ਰਿਹਾ ਪਿੱਛੋਂ, ਦੁਬਾਰਾ ਫਿਰ ਪੌਂਗ ਡੈਮ ਨੇ ਛੱਡਦਾ ਹੋਇਆ ਹੈ ਤੇ ਪਾਣੀ ਵਧਣ ਦੇ ਚਾਂਸ ਨੇ ਜੀ।
ਤੇ ਕਿੰਨੇ ਕਿੱਲੇ ਜ਼ਮੀਨ ਜਿਹੜੀ ਇੱਥੇ ਇੱਕ ਵਾਰੀ ਤਬਾਹ ਹੋ ਚੁੱਕੀ ਹੈ?
ਇੱਥੇ ਹਜ਼ਾਰਾਂ ਦੇ ਹਿਸਾਬ ਦੇ ਪੂਰਾ ਇਲਾਕਾ ਜੀ, ਇੱਥੇ 17-18 ਪਿੰਡ ਇਸ ਪਾਣੀ ਦੇ ਵਲਗੇ ਵਿੱਚ ਨੇ। ਨਹੀਂ ਕੋਈ ਕਿਸੇ ਕੋਲ ਰਾਸ਼ਨ ਹੈਗਾ, ਨਹੀਂ ਕਿਸੇ ਕੋਲ ਤੂੜੀ ਪੱਠਾ ਹੈਗਾ। ਚਲੋ ਰਾਸ਼ਨ ਤਾਂ ਚੱਲਦਾ ਜੀ, ਰੋਟੀ ਪਾਣੀ ਦਾ ਜੁਗਾੜ ਹੈਗਾ। ਪਿੰਡਾਂ ਘਰਾਂ 'ਚ ਪਾਣੀ ਨਹੀਂ ਵੜਿਆ, ਆਸੇ ਪਾਸੇ ਚਾਰ ਚੁਫੇਰੇ ਪਾਣੀ ਹੈ, ਰਸਤੇ ਬੰਦ ਹੋ ਚੁੱਕੇ ਆ। ਇੱਥੋਂ ਲੇਡੀਜ਼ ਲੰਘ ਰਹੀਆਂ ਸੀ ਦਵਾਈ ਲੈਣ, ਦੇਖ ਹੀ ਰਿਹਾ ਵਿੱਚੋਂ ਲੰਘ ਰਿਹਾ।
ਹਾਂਜੀ ਹਾਂਜੀ।
ਤੇ ਉਹ ਦੋ ਰੁੜ ਗਈਆਂ, ਉਹਨਾਂ ਨੂੰ ਕੱਢ ਕੇ ਲਿਆਂਦਾ ਸੀ ਝੋਨੇ ਵਿੱਚੋਂ। ਤੇ ਉਸ ਤੋਂ ਬਾਅਦ ਫਿਰ ਅਸੀਂ ਬਕਾਇਦਾ ਗੱਟੇ ਘਰੋਂ ਬੋਰੀਆਂ ਇਕੱਠੀਆਂ ਕੀਤੀਆਂ, ਭਰ ਕੇ ਇਹਦੇ ਵਿੱਚ ਲਾਈਆਂ।
ਓ ਹੋ ਹੋ,
ਜਿੱਥੇ ਮੁੰਡਾ ਖੜਾ, ਇੱਥੇ ਘੱਟੋ ਘੱਟ ਵੀ 10 ਫੁੱਟ ਪਾਣੀ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਗੱਟੇ ਲਾਏ। ਕੱਲ ਡਿਪਟੀ ਕਮਿਸ਼ਨਰ ਜੀ ਆਏ ਆ, ਪੁਲ ਕਹਿ ਗਏ ਤੁਹਾਨੂੰ ਇੰਨੀ ਦੇ ਦਿਆਂਗੇ, 15 ਕੁ ਫੁੱਟ ਦੀ ਹੈ, ਤੇ ਅੱਜ ਕਹਿੰਦੇ ਪੁਲ ਇੱਥੇ ਨਹੀਂ ਦੇ ਸਕਦੇ।
ਚਲੋ ਉਹ ਉਹਨਾਂ ਦੀਆਂ ਗੱਲਾਂ ਨੇ। ਤੇ ਜੇ ਅਸੀਂ ਗੱਲ ਕਰੀਏ ਤਾਂ ਪਾਣੀ ਜਿਹੜਾ ਵਾ ਬਹੁਤ ਤੇਜ਼ ਵਹਾਅ ਨਾਲ ਇੱਥੇ ਚੱਲਦਾ, ਤੇ ਜਿਹੜੇ ਡੰਗਰ ਆ ਉਹਨਾਂ ਦਾ ਜੇ ਚਾਰਾ ਦੀ ਗੱਲ ਕਰੀਏ, ਪੱਠਿਆਂ ਦੀ ਗੱਲ ਕਰੀਏ, ਤੇ ਜੇ ਉਹਨਾਂ ਦੀ ਗੱਲ ਕਰੀਏ ਸੇਫਟੀ ਦੀ, ਉਹ ਸੇਫ ਨੇ ਇਸ ਟਾਈਮ?
ਪਾਣੀ ਬਹੁਤ ਹੈ ਨਹੀਂ ਸਰ, ਚਾਰਾ ਨਹੀਂ ਹੈਗਾ, ਘਰਾਂ ਦੇ ਸੇਫ ਨੇ, ਪਰ ਚਾਰੇ ਭੁੱਖ ਭੁੱਖ ਮਰ ਰਹੇ ਆ ਜੀ।
ਭੁੱਖ ਭੁੱਖ। ਤੇ ਜੇ ਮੈਂ ਗੱਲ ਕਰਾਂ ਤਾਂ ਜਿਹੜੇ ਮੇਰੇ ਭਰਾ ਵੀਰ ਯੋਗਦਾਨ ਕਰਦੇ ਨੇ ਬਹੁਤ, ਆਪਣਾ Punjab ਇਸ ਮਾਮਲੇ ਦੇ ਵਿੱਚ ਅੱਗੇ ਆਉਂਦਾ ਵਾ। ਤਾਂ ਵੀਰ ਇਹ ਜਿਹੜਾ Ferozpur ਜ਼ਿਲ੍ਹਾ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ, ਜਿਵੇਂ ਗੱਟੀ ਰਾਜੋ ਕੇ ਨਾਲ ਜਿਹੜੇ ਚਾਂਦੀ ਵਾਲਾ ਹੋ ਗਿਆ, ਤੇ ਇਹਨਾਂ ਪਿੰਡਾਂ ਦੇ ਵਿੱਚ ਸਾਨੂੰ ਜਿਹੜੀ ਆ ਇਹਨਾਂ ਵੀਰਾਂ ਨੂੰ ਪੱਠਿਆਂ ਦੀ ਵੀ ਲੋੜ ਆ, ਰਾਸ਼ਨ ਦੀ ਵੀ ਲੋੜ ਆ, ਪਾਣੀ ਦੀ ਵੀ ਲੋੜ ਆ। ਸੋ ਕਿਰਪਾ ਕਰਕੇ ਜਿੰਨੀ ਕੋਸ਼ਿਸ਼ ਹੋ ਸਕੇ ਇਹਨਾਂ ਪਿੰਡਾਂ ਤੱਕ ਵੀ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਤਾਂ ਹੋਰ ਵੀਰ ਜੀ, ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਇਸ ਪਿੰਡ ਦੇ ਵਿੱਚ ਲੋਕ ਰਹਿੰਦੇ ਨੇ?
ਇਸ ਪਿੰਡ ਦੇ ਵਿੱਚ 600-700 ਲੋਕ ਬੱਚੇ ਪਾ ਕੇ ਹੈਗੇ ਆ ਜੀ, ਤੇ ਇੱਥੋਂ ਤੱਕ ਕਿਸੇ ਤਰ੍ਹਾਂ ਦੀ ਕੋਈ ਸਮੱਗਰੀ ਨਹੀਂ ਪਹੁੰਚੀ ਜੀ। ਇਹ ਪਿੰਡ ਜਿਹੜਾ ਜੱਲੋਕੇ ਬਿਲਕੁਲ ਬਾਰਡਰ ਤੇ ਹੀ ਆ ਤੇ ਪਾਣੀ 600-700 ਫੁੱਟ ਚਾਰ ਚੁਫੇਰੇ ਪਿੰਡ ਦੇ ਹੈਗਾ ਜੀ।
ਠੀਕ ਹੈ ਜੀ।
ਬਾਕੀ ਜਿੰਨੇ ਆਪਣੇ ਸੱਜਣ ਮਦਦ ਕਰ ਸਕਦੇ ਆ, ਤੁਸੀਂ ਪਿੱਛੇ ਕੈਮਰਾ ਕਰੋ, ਦੇਖੋ ਮਦਦ ਲਈ ਆਪਣੇ ਜਿਹੜੇ ਪੰਜਾਬੀ ਭਰਾ ਵਾ, ਆਪਣੇ ਸੱਜਣ ਮਿੱਤਰ ਆਏ ਨੇ। ਸੋ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਪਿੰਡ ਦੇ ਵਿੱਚ।
ਸੋ ਜੇ ਮੈਂ ਗੱਲ ਕਰਾਂ ਤਾਂ ਇੱਥੇ ਸਾਰੇ ਬਹੁਤ ਸਾਰੇ ਵੀਰ ਪਰਿਵਰਤਨ ਸੱਜਣ ਵੀ ਆਏ ਨੇ ਜਿਹੜੇ ਸੇਵਾ ਨਿਭਾ ਰਹੇ ਨੇ, ਤੇ ਅਸੀਂ ਮਤਲਬ ਚਾਹਾਂਗੇ ਵੀ ਜਿਹੜੇ ਜਿਹੜੇ ਭਰਾ, ਇਹ ਅੱਜ ਤਰੀਕ ਦੀ ਮੈਂ ਗੱਲ ਕਰਾਂ ਤਾਂ ਤਰੀਕ ਹੈਗੀ ਆ 29 ਅਗਸਤ ਤੇ ਸ਼ਾਮ ਦਾ ਵੇਲਾ ਹੋ ਚੁੱਕਿਆ ਵਾ 3:15 ਵਜੇ ਦਾ। ਸੋ ਇਹ ਮੌਜੂਦਾ ਹਾਲਾਤ ਨੇ ਜਿਹੜੇ ਇਸ ਟਾਈਮ ਪਾਣੀ ਦਿਨ ਬਾਈ ਦਿਨ ਜਿਹੜਾ ਵਾ ਵੱਧ ਰਿਹਾ ਵਾ। ਸੋ ਮੈਂ ਚਾਹੂੰਗਾ ਵੀ ਜਿਹੜੇ ਵੀਰ ਵੀ ਇੱਥੋਂ ਦੀ ਮਦਦ ਕਰਨਾ ਚਾਹੁੰਦੇ ਆ, ਉਹ ਜ਼ਰੂਰ ਇੱਥੋਂ ਦੀ ਮਦਦ ਕਰਨ ਤੇ ਵੀਡੀਓ ਨੂੰ ਅੱਗੇ ਆਪਾਂ ਤੋਰਦੇ ਆ।
ਜਿੱਦਾਂ ਹੁਣੇ ਆਪਾਂ ਨੂੰ ਵੀਰ ਜੀ ਨੇ ਦੱਸਿਆ ਕਿ ਇੱਥੇ ਦੋ ਲੇਡੀ ਸੀ ਜਿਹੜੇ ਪਾਣੀ ਦੇ ਵਿੱਚ ਰੁੜ ਗਈਆਂ। ਇਹ ਰੁੜਨ ਦਾ ਕਾਰਨ ਸਿਰਫ ਇੱਕ ਹੀ ਹੋ ਸਕਦਾ ਵਾ ਕਿ ਸੜਕ ਦੇ ਵਿੱਚ ਥਾਂ ਥਾਂ ਤੇ ਖੱਡੇ ਪੈ ਚੁੱਕੇ ਆ। ਤੁਸੀਂ ਧਿਆਨ ਨਾਲ ਦੇਖੋ, ਖੱਡੇ ਦੇ ਕਰਕੇ ਪਤਾ ਨਹੀਂ ਲੱਗਦਾ ਪਾਣੀ ਕਿੰਨੇ ਕੁ ਉੱਪਰ ਆ ਜਾਂ ਥੱਲੇ ਆ।
ਇਹਨਾਂ ਦੀ ਵੀਡੀਓ ਪਾਣੀ ਪੈਂਦਾ ਨਹੀਂ ਪਾ।
ਜਦੋਂ ਗਲਤ ਜਗ੍ਹਾ ਤੇ ਪੈਰ ਰੱਖਿਆ ਜਾਂਦਾ ਤਾਂ ਬੈਲੈਂਸ ਵਿਗੜਨ ਕਰਕੇ ਸ਼ਾਇਦ ਉਹ ਪਾਣੀ ਦੇ ਵਹਾਅ ਦੇ ਵਿੱਚ ਆ ਗਏ ਹੋਊਗੇ। ਸੋ ਬਾਕੀ ਰੱਬ ਮਿਹਰ ਕਰੇ। ਤੁਸੀਂ ਸਿਚੁਏਸ਼ਨ ਇਸ ਟਾਈਮ ਦੇ ਹਾਲਾਤ ਚੈੱਕ ਕਰ ਸਕਦੇ ਹੋ। ਆਪਣੇ ਪਾਸੇ ਦੇਖੋ, ਬੰਨ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ, ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਕਿ ਪਾਣੀ ਇੱਧਰ ਨੂੰ ਘੱਟ ਆ ਸਕੇ। ਦਾਨੀ ਸੱਜਣ ਭਰਾ ਜਿੰਨੇ ਵੀ ਇੱਥੇ ਆਏ ਹੋਏ ਆ, ਜਿੰਨੇ ਵੀ ਕੋਈ ਵੀ Help ਕਰ ਸਕਦਾ, ਤੁਸੀਂ ਵੀ ਜ਼ਰੂਰ Help ਕਰਿਓ।
ਬਾਕੀ ਕੰਮਕਾਰ ਵੀ ਜ਼ਰੂਰੀ ਆ। ਵੀਰ ਹਣੀ ਇੱਥੇ ਖੜੇ ਆ, ਕੋਈ ਵੀ ਆਂਦਾ ਵਾ ਜਾਂਦਾ ਵਾ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਮਦਦ ਕਰ ਰਿਹਾ ਕਿ ਸਾਰੇ ਧਿਆਨ ਦੇ ਨਾਲ ਸੜਕ ਇੱਥੋਂ ਦੀ ਪਾਰ ਕਰ ਸਕਣ।
ਤੁਹਾਨੂੰ ਸਭ ਨੂੰ ਵੀ ਪਤਾ ਵਾ, ਇਤਿਹਾਸ ਗਵਾਹ ਵਾ, ਜਦੋਂ ਵੀ ਕਿਤੇ ਦੁਨੀਆ ਤੇ ਮੁਸੀਬਤ ਆਈ ਆ, Punjab ਸਾਰਿਆਂ ਦੇ ਨਾਲ ਖੜਾ, ਭਾਵੇਂ ਉਹ ਦੇਸ਼ ਵਿਦੇਸ਼ ਹੋਵੇ, ਭਾਵੇਂ ਉਹ Punjab ਹੋਵੇ। ਪਰ ਅਫਸੋਸ ਦੀ ਗੱਲ ਆ, Punjab ਦੇ ਨਾਲ ਇਕੱਲਾ Punjab ਹੀ ਖੜਦਾ ਵਾ।
ਸੋ ਜੇ ਮੈਂ ਗੱਲ ਕਰਾਂ ਤਾਂ ਉਹੀ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਤਰੀਕ 29 ਅਗਸਤ ਤੇ 2025, ਤਾਂ ਸਮਾਂ ਹੋ ਗਿਆ 4 ਵੱਜ ਗਏ ਨੇ। ਇਹ ਸਚਾਈ ਵਾਲੇ ਮੌਜੂਦਾ ਹਾਲਾਤ ਨੇ, ਕੋਈ ਇਹਦੇ ਵਿੱਚ ਕੋਈ ਝੂਠ ਨਹੀਂ ਮਾਰਿਆ ਗਿਆ। ਤੇ ਇੱਥੇ ਘਰਾਂ ਵਿੱਚ ਵੀ ਪਾਣੀ ਜਾ ਚੁੱਕਿਆ ਵਾ। ਜਿਹੜੀ ਮੇਨ ਗੱਲ ਇਹਨਾਂ ਵੀਰਾਂ ਕੋਲੋਂ ਮੈਂ ਸੁਣਨ ਚ ਆਈ ਆ, ਉਹ ਇਹ ਕਹਿੰਦੇ ਨੇ ਵੀ ਸਾਨੂੰ ਡੰਗਰਾਂ ਵਾਸਤੇ ਚਾਰਾ, ਕਿਉਂਕਿ ਜੇ ਆਸੇ-ਪਾਸੇ ਵੇਖੋ, ਤੁਹਾਨੂੰ ਵਿਖਾਇਆ ਸੀ ਵੀ ਸਾਰੀਆਂ ਫਸਲਾਂ ਡੁੱਬ ਚੁੱਕੀਆਂ ਨੇ, ਚਾਰੇ ਦੀ ਲੋੜ ਆ ਤੇ ਨਾਲ ਨਾਲ ਜੇ ਕੋਈ ਮੈਡੀਸਨ ਹੋ ਗਈ ਉਹਦੀ ਲੋੜ ਆ, ਤੇ ਇੱਕ ਖਾਸ ਕਰਕੇ ਜਿਹੜੀ ਖਾਸ ਲੋੜ ਉਹ ਹੈਗੀ ਆ ਬੋਰੀਆਂ ਦੀ। ਬੋਰੀਆਂ, ਮਿੱਟੀ, ਇਹਦੀ ਬਹੁਤ ਜ਼ਿਆਦਾ ਲੋੜ ਆ ਜਿਹਦੇ ਨਾਲ ਇਹ ਬੰਨ ਲੱਗ ਸਕੇ, ਕਿਉਂਕਿ ਪਿਛਲੀ ਜਿਹੜੇ ਕਹਿੰਦੇ ਪਿੱਛੋਂ ਬੰਨ ਟੁੱਟਿਆ ਸੀ ਪਾਕਿਸਤਾਨ ਵਾਲਾ, ਉਹਦੇ ਨਾਲ ਥੋੜਾ ਜਿਹਾ ਪਾਣੀ ਘਟ ਗਿਆ ਸੀ, ਪਰ ਹੁਣ ਫੇਰ ਦਿਨ ਬਾਈ ਦਿਨ ਜਿਹੜਾ ਵਾ ਵੱਧ ਰਿਹਾ ਵਾ। ਸੋ ਜਿਹੜੇ ਵੀਰ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਇਸ ਪਿੰਡ ਜੱਲੋਕੇ, ਗੱਟੀ ਰਾਜੋਕੇ, ਇਹ ਚਾਂਦੀ ਵਾਲੇ ਇੱਥੇ ਜ਼ਰੂਰ ਪਹੁੰਚੋ ਜ਼ਿਲ੍ਹਾ Ferozpur ਦੇ ਵਿੱਚ ਤੇ ਇਹਨਾਂ ਵੀਰਾਂ ਦੀ ਜਿਹੜੀ ਆ ਮਦਦ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਬਿਲਕੁਲ ਸੱਚਾਈ ਪਹੁੰਚ ਸਕੇ, ਤਾਂ ਇਹ ਚੈਨਲ ਨੂੰ ਵੀ ਆ ਜ਼ਰੂਰ ਸਬਸਕ੍ਰਾਈਬ ਕਰੋ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।